ਗੁਰਦਾਸਪੁਰ ਸ਼ਹਿਰ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਲੋਕ ਨਾਰਾਜ਼ ਦਿਖਾਈ ਦੇ ਰਹੇ ਹਨ। ਹੁਣ ਚੋਰ ਦੁਕਾਨਦਾਰਾਂ ਨੂੰ ਵੀ ਨਹੀਂ ਬਖਸ਼ ਰਹੇ। ਪਿਛਲੇ ਇੱਕ ਹਫ਼ਤੇ ਵਿੱਚ ਗੁਰਦਾਸਪੁਰ ਦੇ ਸੰਗਲਪੁਰਾ ਰੋਡ ਤੇ ਦੋ ਦੁਕਾਨਾਂ ਦੀ ਚੋਰੀ ਹੋ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਨਿਤਿਨ ਗੁਪਤਾ ਨੇ ਕਿਹਾ ਕਿ ਵਪਾਰੀ ਵਰਗ ਪਹਿਲਾਂ ਹੀ ਬਹੁਤ ਮਾਰ ਖਾ ਰਿਹਾ ਹੈ ਤੇ ਹੁਣ ਚੋਰ ਵੀ ਲਗਾਤਾਰ ਚੋਰੀਆਂ ਕਰਕੇ ਸਾਡਾ ਨੁਕਸਾਨ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਸਵੇਰੇ ਆਪਣੀ ਦੁਕਾਨ ਖੋਲ੍ਹੀ ਤਾਂ ਦੇਖਿਆ ਕਿ ਅੰਦਰ ਲਾਈਟਾਂ ਜਗੀਆਂ ਹੋਈਆਂ ਸਨ ਅਤੇ ਕਾਫੀ ਖਿਲਾਰਾ ਪਿਆ ਹੋਇਆ ਸੀ। ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤਾਂ ਚੋਰਾਂ ਵੱਲੋਂ ਛੱਤ ਦਾ ਜੰਗਲਾ ਪਾੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕਟਰ ਦੇ ਨਾਲ ਗੱਲਾ ਵੀ ਕੱਟਿਆ ਗਿਆ, ਜਿਸ ਵਿੱਚ ਕਰੀਬ ਵੀਹ ਹਜ਼ਾਰ ਰੁਪਏ ਨਕਦੀ ਸਨ। ਉੱਥੇ ਇੱਕ ਹੋਰ ਦੁਕਾਨ ਦੇ ਮਾਲਕ ਅੰਕੁਸ਼ ਅਗਰਵਾਲ ਨੇ ਕਿਹਾ ਕਿ ਇੱਕ ਹਫ਼ਤਾ ਪਹਿਲਾਂ ਮੇਰੀ ਦੁਕਾਨ ਵਿੱਚ ਚੋਰਾਂ ਨੇ ਚੋਰੀ ਕੀਤੀ ਸੀ ਤੇ ਕਰੀਬ ਤੀਹ ਤੋਂ ਚਾਲੀ ਹਜ਼ਾਰ ਰੁਪਏ ਕੈਸ਼ ਲੈ ਗਏ ਸਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਮ ਆਪਣਾ ਤੇ ਕਿੱਥੇ ਜੋਬ ਹੈਗੀ ਹੈ? ਲੋਕੇਸ਼ਨ
ਨਿਤਿਨ ਗੁਪਤਾ, ਸਾਡੀ ਸ਼ੋਪ ਹੈ ਸੰਗਲਪੁਰ ਰੋਡ 'ਤੇ।
ਕੀ ਮਤਲਬ ਸਮੱਸਿਆ ਹੋਈ ਆ ਰਾਤ, ਕੀ ਗੱਲਬਾਤ ਹੋਈ?
ਸਵੇਰੇ ਹੀ ਦੁਕਾਨ ਖੋਲ੍ਹੀ ਦਸ ਕੁ ਵਜੇ ਨਾਲ ਅਤੇ ਦੇਖਿਆ ਅੰਦਰ ਕਿ ਰਾਤੀ ਕਿੰਨਾ ਉੱਪਰੋਂ ਜੰਗਲਾ ਸੀਗਾ ਲੱਗੇ ਦਾ, ਉਹ ਕੱਟ ਕੇ ਅਤੇ ਬੰਦੇ ਅੰਦਰ ਆ ਗਏ ਨੇ, ਕਾਊਂਟਰ ਵਗੈਰਾ ਤੋੜ ਗਏ ਨੇ, ਕੈਸ਼ ਜਿਹੜਾ ਹੈਗਾ ਸੀ ਲੈ ਗਏ ਨੇ, ਕੈਮਰੇ ਡੀ ਵੀ ਆਰ ਉਹ ਵੀ ਲੈ ਗਏ ਨੇ।
ਕੀ ਕੀ ਤੁਹਾਡਾ ਨੁਕਸਾਨ ਹੋਇਆ?
ਸਾਡਾ ਨੁਕਸਾਨ ਜੀ ਕੈਸ਼ ਪੰਦਰਾਂ ਵੀਹ ਹਜ਼ਾਰ ਦਾ ਅਤੇ ਇਹ ਕੈਮਰਿਆਂ ਦਾ, ਡੀ ਵੀ ਆਰ ਦਾ, ਪਲੱਸ ਸਮਾਨ ਦਾ ਉਹ ਹਾਲੇ ਦੇਖਿਆ ਨਹੀਂ ਅਸੀਂ ਉਸ।
ਹਾਂਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਕਿ ਤੁਹਾਡੀ ਚੋਰੀ ਹੋਈ ਦੁਕਾਨ?
ਸ਼ਟਰ ਖੋਲ੍ਹੇ ਹੀ ਅਤੇ ਅੱਗੇ ਖਲਾਰਾ ਹੀ ਪਿਆ ਦਾ ਸਾਰਾ, ਉੱਥੋਂ ਪਤਾ ਲੱਗਾ।
ਹਮ। ਪੁਲਿਸ ਨੂੰ ਸੂਚਿਤ ਕੀਤਾ ਗਿਆ?
ਕਰਤਾ।
ਕਿਵੇਂ ਸਾਰੀ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੁਹਾਡੇ ਦੁਕਾਨ ਨੂੰ?
ਸਾਡੇ ਖਿਆਲ 'ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ, ਉਹਦੇ ਵਿੱਚ ਇੱਕ ਪੱਕੀ ਪੌੜੀ ਹੈ ਸੀਮਟ ਦੀ, ਪੱਕੀ ਪੌੜੀ ਬਣੀ ਦੀ, ਓਪਨ ਹੈ ਉਹ।
ਜੀ, ਠੀਕ ਹੈ।
ਉੱਥੋਂ ਹੀ ਬੰਦੇ ਸ਼ਾਇਦ ਚੜ੍ਹ ਕੇ ਉੱਪਰ ਆਏ ਨੇ ਅਤੇ ਉਹੀ ਕੀ ਨਾ ਸਰੀਆ ਉੱਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ।
ਕਾਹਦੇ ਨਾਲ ਕੱਟਿਆ ਗਿਆ ਹੋਵੇਗਾ ਸਰੀਆ?
ਇਹ ਇੱਕ ਤਾਂ ਬਲੇਡ ਇੱਥੇ ਪਿਆ ਅਤੇ ਕਟਰ ਮੇਰੇ ਖਿਆਲ ਉਹਨਾਂ ਕੋਲ ਕੋਈ।
ਅ- ਥੱਲੇ ਜਿਹੜੇ ਗੱਲੇ ਗੁੱਲੇ ਤੋੜੇ ਗਏ, ਕੀ ਕੀ ਲੱਭਿਆ? ਜਿਵੇਂ ਕਟਰ ਵਗੈਰਾ ਪਿਆ, ਸਰੀਆ ਪਿਆ, ਕੀ ਕੀ?
ਇੱਕ ਦੋ ਸੂਏ ਲੱਭੇ ਨੇ, ਇੱਕ ਹੈ ਬਲੇਡ ਆ ਅਤੇ ਪਲੱਸ ਜਿਹੜੇ ਕਿ ਨਾ ਸਰੀਏ ਜੰਗਲੇ 'ਚੋਂ ਕੱਟੇ ਨੇ, ਉਹੀ ਸਰੀਏ ਇਹਨਾਂ ਨੇ ਵਰਤੇ ਨਾਲ।
ਹੂੰ। ਪਹਿਲਾਂ ਵੀ ਕਦੀ ਹੋਈ ਚੋਰੀ ਕਿ ਫਸਟ ਟਾਈਮ ਹੋਈ ਤੁਹਾਡੀ?
ਸਾਡੇ ਤੇ ਇਹ ਹੁਣ ਹੋਈ ਹੈ ਕੋਈ ਪੰਜ ਸੱਤ ਦਿਨ ਪਹਿਲਾਂ ਮਾਰਕੀਟ 'ਚ ਨਾਲ ਸਾਡੇ ਦੁਕਾਨ ਆ, ਉਹਨਾਂ ਦੀ ਵੀ ਹੋਈ ਹੈ ਹਫ਼ਤਾ ਪਹਿਲਾਂ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਜੀ, ਜਿਹੜੇ ਕਿ ਨਾ ਬੰਦੇ ਨੇ ਕਰ ਰਹੇ ਨੇ ਗੜਬੜ, ਉਹਨਾਂ ਨੂੰ ਪਕੜਿਆ ਜਾਏ।
ਕੋਈ ਅੰਦਰ ਗੋਦਾਮ 'ਚ ਕੋਈ ਕੈਮਰੇ ਵਗੈਰਾ ਵੀ ਲੱਗੇ ਸੀਗੇ?
ਲੱਗੇ, ਸਾਰੇ ਲੈ ਗਏ ਨੇ।
ਕੈਮਰੇ ਪੁੱਟ ਕੇ ਲੈ ਗਏ?
ਹਾਂਜੀ, ਡੀ ਵੀ ਆਰ ਵੀ ਲੈ ਗਏ ਨੇ ਅਤੇ ਕੈਮਰੇ ਵੀ ਲੈ ਗਏ ਨੇ।
ਦੱਸ ਦਿਓ ਤੁਹਾਡਾ ਨਾਮ ਆ ਤੇ ਕਿੱਥੇ ਤੁਹਾਡੀ ਦੁਕਾਨ ਆ ਤੇ ਕੀ ਨੁਕਸਾਨ ਹੋਇਆ ਤੁਹਾਡਾ?
ਮੇਰਾ ਨਾਮ ਅੰਕੁਸ਼ ਅਗਰਵਾਲ ਆ ਜੀ ਤੇ ਮੇਰੀ ਆ ਸੰਗਲਪੁਰ ਰੋਡ ਤੇ ਦੁਕਾਨ ਅਗਰਵਾਲ ਟਰੇਡਰ ਕਰਕੇ। ਤੇ ਮੇਰੇ ਆ ਪਿਛਲੇ ਹਫਤੇ ਕੋਈ ਅੱਠ ਦਸ ਦਿਨ ਪਹਿਲਾਂ ਤੇਈ ਤਰੀਕ ਨੂੰ ਰਾਤ, ਤੇਈ ਅਪ੍ਰੈਲ ਰਾਤ ਨੂੰ ਮੇਰੀ ਦੁਕਾਨ ਦੇ ਉੱਪਰੋਂ ਮੋਂਟੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ, ਉਹਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਆ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਆ। ਕੈਮਰੇ ਤੋੜੇ ਮੇਰੇ, ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ਼ ਕਰਕੇ ਗੱਲੇ 'ਚ ਕੈਸ਼ ਵੀ ਮੇਰੇ ਕਾਫੀ ਸੀ, ਪੈਂਤੀ ਚਾਲੀ ਹਜ਼ਾਰ ਤਕਰੀਬਨ ਕੈਸ਼ ਸੀ। ਬਾਕੀ ਡਰਾਈ ਫਰੂਟ ਸਮਾਨ ਸੀ, ਲਾਚੀਆਂ, ਕਾਜੂ ਵਗੈਰਾ ਸਾਰਾ ਸਮਾਨ ਸੀ ਮੇਰਾ।
ਉਹ ਵੀ ਲੈ
ਅਪਰੋਕਸੀਮੇਟਲੀ ਕੋਈ ਡੇਢ ਲੱਖ ਦਾ ਨੁਕਸਾਨ ਆ ਮੇਰਾ। ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ, ਥਾਣੇ ਮੈਂ ਕੰਪਲੇਂਟ ਕਰਕੇ ਆਇਆ ਸੀ ਤੇ ਆਏ ਸੀ ਥਾਣੇ ਵਾਲੇ ਪੁੱਛ ਕੇ ਗਏ ਆ, ਬਾਕੀ ਅੱਗੋਂ ਕੋਈ ਕਾਰਵਾਈ ਕੋਈ ਨਹੀਂ ਹੋਈ ਹੈਗੀ। ਮਤਲਬ ਮਸਲਾ ਇਹ ਵਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫ਼ਤੇ ਬਾਅਦ ਹੀ ਮੇਰੇ ਬਿਲਕੁਲ ਗੁਆਂਢ ਚੋਰੀ ਹੋ ਰਹੀ ਹੈ। It means ਹੈ ਕਿ ਕੋਈ ਭੇਤੀ ਬੰਦਾ ਹੈਗਾ। ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨ ਅੱਗੇ ਮੇਰੀ ਹੈਗੀ ਹੈ ਗੁਜ਼ਾਰਿਸ਼ ਕਿ ਥੋੜਾ ਗੰਭੀਰਤਾ ਨਾਲ ਲਓ ਮਸਲੇ ਨੂੰ, ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ 'ਚ ਇਹਨੂੰ ਬਚਾਇਆ ਜਾਏ।
ਜਿਹੜੇ ਸਰ ਤੁਹਾਡੇ ਚੋਰੀ ਹੋਈ, ਕਿਵੇਂ ਅੰਜਾਮ ਦਿੱਤਾ ਗਿਆ ਵਾਰਦਾਤ ਨੂੰ? ਤੁਹਾਡਾ ਵੀ ਜੰਗਲਾ ਕੀਤਾ ਗਿਆ?
ਮੇਰੇ ਮੇਰੇ ਕੋਲ ਰਾਤੀ ਜੋ ਮੈਨੂੰ ਲੱਗਦਾ ਕਿ ਰਾਤੀ ਕੋਈ ਮੇਰੇ ਪੌਣੇ ਕੁ ਚਾਰ ਵਜੇ ਸਵੇਰੇ ਮੇਰੇ ਐਂਟਰ ਕੀਤਾ, ਠੀਕ ਹੈ, ਤੇ ਉੱਪਰੋਂ ਦੀ ਆਇਆ। ਪਿਛਲੇ ਪਾਸੇ ਸਾਡੇ ਹੈਗੀ ਹੈ ਖੁੱਲਾ ਪਲਾਟ ਹੈ, ਉਹਦੇ ਮਗਰ ਸਕੂਲ ਹੈ, ਰਸਤਾ ਤੇ ਉਹੀ ਬੰਦ ਹੈ, ਤੇ ਉਧਰੋਂ ਕੋਈ ਆਉਂਦੇ ਆ ਚੋਰ ਉੱਪਰੋਂ ਚੜ੍ਹ ਕੇ ਕੰਧ ਕੁੰਧ ਤੋਂ ਤੇ ਆ ਕੇ ਤੇ ਉਹਨਾਂ ਨੇ ਰਾਤ ਦੇ ਅੰਧੇਰੇ 'ਚ ਸਾਰਾ ਮਸਲੇ ਨੂੰ ਅੰਜਾਮ ਦਿੱਤਾ ਹੈਗਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ?
ਮੰਗ ਕਰਨੇ ਆ ਕਿ ਥੋੜਾ ਜਿਹਾ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਏ। ਵਪਾਰੀ ਵਰਗ ਅੱਗੇ ਬਹੁਤ ਨੁਕਸਾਨ 'ਚ ਹੈ ਤੇ ਐਦਾਂ ਦੇ ਨੁਕਸਾਨ ਝੱਲਣੇ ਔਖੇ।
ਭਾਜੀ, ਇੱਕ ਹਫ਼ਤੇ ਦੂਜੀ ਚੋਰੀ ਹੋ ਗਈ, ਕਿਵੇਂ ਦੇ ਦਿਓ? ਕਿਉਂਕਿ ਵਪਾਰੀ ਜਿਹੜੇ ਆ ਉਹ ਅੱਗੇ ਮਤਲਬ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਜਿਵੇਂ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ, ਰੇਟ ਵੱਧ ਰਹੇ ਆ ਲਗਾਤਾਰ, ਉਹ ਜੇ ਲਗਾਤਾਰ ਇੱਦਾਂ ਚੋਰੀਆਂ ਵੀ ਹੋਣਗੀਆਂ ਤੇ ਕਿਵੇਂ ਦੇਖਦੇ ਵਪਾਰੀ?
ਹਾਂਜੀ, ਮੈਂ ਤੇ ਆਲਰੇਡੀ ਕਹਿ ਰਿਹਾ ਕਿ ਅੱਗੇ ਹੀ ਵਪਾਰ ਦੇ ਕੋਈ ਇੰਨਾ ਕੁਝ ਰਹਿ ਨਹੀਂ ਗਿਆ ਹੈਗਾ, ਬਹੁਤ ਜ਼ਿਆਦਾ ਹੀ ਵਪਾਰ ਔਖਾ ਹੋਇਆ ਡੇ ਬਾਈ ਡੇ, ਕੋਈ ਸੌਖਾ ਨਹੀਂ ਕੰਮ ਰਹਿ ਗਿਆ। ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀਆਂ ਪੈਣਗੀਆਂ ਤਾਂ ਵਪਾਰ ਵਪਾਰ ਕਿੱਦਾਂ ਚੱਲੇਗਾ?
ਕਿੰਨਾ ਕੁ ਨੁਕਸਾਨ ਹੋ ਗਿਆ ਸੀ ਤੁਹਾਡਾ?
ਮੇਰਾ ਕੋਈ ਡੇਢ ਕੁ ਲੱਖ ਦੇ ਕਰੀਬ ਨੁਕਸਾਨ ਹੈਗਾ ਜੀ। ਮੇਰਾ ਸਮਾਨ ਕਾਫੀ ਗਿਆ, ਡਰਾਈ ਫਰੂਟ ਮਹਿੰਗਾ, ਲਾਚੀਆਂ, ਘਿਓ ਵਗੈਰਾ, ਉਹ ਦੋ ਤਿੰਨ ਬੋਰੀਆਂ ਭਰ ਕੇ ਲੈ ਕੇ ਗਏ ਆ ਮੇਰੇ ਕੋਲੋਂ।
ਦੁਬਾਰਾ ਤੁਹਾਨੂੰ ਡਰ ਆ ਚੋਰੀ ਹੋਣ ਦਾ?
ਮੈਨੂੰ ਹਰ ਵੇਲੇ ਖਤਰਾ ਵਾ ਜੀ। ਇਹ ਸਵੇਰੇ ਜਿਵੇਂ ਮੈਂ ਆਇਆ, ਇਹ ਮੇਰੇ ਗੁਆਂਢ ਆਇਆ ਪਾਰਸ, ਮੈਨੂੰ ਪੁੱਛਿਆ ਆ ਕੇ ਕਿ ਭਾਜੀ ਤੁਹਾਡਾ ਤੁਹਾਡੇ ਵੱਲ ਤਾਂ ਨਹੀਂ ਆਏ? ਮੈਂ ਕਿਹਾ ਨਹੀਂ, ਮੇਰੇ ਵੱਲ ਨਹੀਂ ਆਏ। ਮੈਨੂੰ ਵੀ ਡਰ ਪਿਆ ਇੱਕਦਮ, ਜਦ ਕਿ ਰਾਤ ਮੈਨੂੰ ਵੀ ਡਰ ਰਹਿੰਦਾ, ਠੀਕ ਹੈ ਨਾ। ਤੇ ਹੁਣ ਗੁਆਂਢ ਹੋਇਆ ਵਾ, ਏਦਾਂ ਹੀ ਸਾਰਾ ਬਾਜ਼ਾਰ ਹੈ, ਕਿੰਨਾ ਕੁ ਨੁਕਸਾਨ ਝੱਲੇਗਾ ਬਾਜ਼ਾਰ ਵਾਲਾ।
ਭਾਜੀ, ਦੱਸ ਦਿਓ ਆਪਣਾ ਨਾਮ ਤੇ ਕਿਹੜੀ ਜਗ੍ਹਾ ਸ਼ੌਪ ਹੈਗੀ ਹੈ ਤੁਹਾਡੀ?
ਮੇਰਾ ਨਾਮ ਜਤਿਨ ਗੁਪਤਾ ਹੈ ਤੇ ਸੰਗਤਪੁਰ ਰੋਡ 'ਤੇ ਸਾਡੀ ਸ਼ੋਪ ਹੈ ਜੇ ਆਰ ਇੰਟਰਪ੍ਰਾਈਸਿਸ। ਸਵੇਰੇ ਜਦੋਂ ਅਸੀਂ ਸ਼ੋਪ ਖੋਲ੍ਹੀ ਹੈ ਤਾਂ ਅੰਦਰ ਕਾਫੀ ਸਮਾਨ ਬਿਖਰਿਆ ਦਾ ਸੀ। ਲਾਈਟਾਂ ਲੂਟਾਂ ਵੈਸੇ ਰਾਤੀ ਅਸੀਂ ਬੰਦ ਕਰਕੇ ਜਾਂਦੇ ਹਾਂ, ਉਹ ਲਾਈਟਾਂ ਜਗਦੀਆਂ ਪਈਆਂ ਸੀ। ਤੇ ਜਦੋਂ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛੱਤ 'ਤੇ, ਜੰਗਲਾ 'ਚ ਕੱਟ ਕੇ ਤੇ ਬੰਦੇ ਅੰਦਰ ਆਏ ਦੇ ਸੀ ਤੇ ਉਹਨਾਂ ਨੇ ਕਟਰ ਬਲੇਡ ਯੂਜ਼ ਕੀਤੇ ਦੇ ਆ ਤੇ ਵਾਰਦਾਤ ਵਾਸਤੇ, ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗੈਰਾ ਸੀ ਪੰਦਰਾਂ ਵੀਹ ਹਜ਼ਾਰ ਰੁਪਇਆ, ਉਹ ਲੈ ਗਏ ਨੇ। ਬਾਕੀ ਸਮਾਨ ਦਾ ਇਹ ਕੁਝ ਕਹਿ ਨਹੀਂ ਸਕਦੇ।
ਪਹਿਲਾਂ ਵੀ ਕੋਈ ਤੁਹਾਡੇ ਇੱਥੇ ਚੋਰੀ ਚੋਰੀ ਹੋਈ ਆ?
ਹਾਂਜੀ, ਹਫਤਾ ਸੱਤ ਦਿਨ ਸੱਤ ਅੱਠ ਦਿਨ ਪਹਿਲਾਂ ਪਹਿਲੇ ਵੀ ਹੋਈ ਹੈ ਚੋਰੀ। ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੌੜੀਆਂ ਵਾ ਸੀਮੈਂਟ ਦੀਆਂ, ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਕਿੰਨਾ ਪੰਦਰਾਂ ਵੀਹ ਹਜ਼ਾਰ ਕੈਸ਼, ਬਾਕੀ ਕੈਮਰਾ ਡੀ ਵੀ ਆਰ ਵੀ ਨੁਕਸਾਨ ਕਰ ਗਏ ਨੇ, ਲੈ ਗਏ ਨੇ ਨਾਲ।
ਕਿਸ ਚੀਜ਼ ਦੀ ਸ਼ੋਪ ਹੈ ਤੁਹਾਡੀ?
ਸਾਡੀ ਹੋਲਸੇਲ ਦੀ ਸ਼ੋਪ ਆ ਗਰੋਸਰੀ ਦੀ।
ਕਿਵੇਂ ਅੰਜਾਮ ਫਿਰ ਕਿਵੇਂ ਦਿੱਤਾ ਗਿਆ ਚੋਰਾਂ ਵੱਲੋਂ ਜਿਹੜਾ ਵਾਰਦਾਤ ਨੂੰ ਸਾਰੀ ਨੂੰ?
ਉਹ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ।
ਅੱਛਾ, ਉੱਪਰ ਜੰਗਲਾ ਕੱਟਿਆ ਤੁਹਾਡਾ, ਠੀਕ ਹੈ।
ਹਾਂਜੀ,
ਤੇ ਅੰਦਰੋਂ ਫਿਰ ਕਿਹੜੇ ਗੱਲੇ, ਜਿਵੇਂ ਆ ਬਲੇਡ ਵਗੈਰਾ,
ਬਾਕੀ ਇਹ ਬਲੇਡ ਵਗੈਰਾ ਉਹਨਾਂ ਦੇ ਪਏ ਆ ਇੱਥੇ ਹੀ।
ਇਹਦੇ ਨਾਲ ਗੱਲੇ ਗੁੱਲਾ ਗੱਲਾ ਤੋੜਿਆ ਤੁਹਾਡਾ?
ਹਾਂਜੀ, ਆਹ ਦੇਖੋ,
ਠੀਕ ਹੈ।
ਆਹ ਸਾਰਾ ਕੱਟਿਆ ਹੋਇਆ।
ਪੁਲਿਸ ਨੂੰ ਕਰਾਈ ਸ਼ਿਕਾਇਤ ਦਰਜ?
ਹਾਂਜੀ, ਕਰਵਾਤੀ।
ਆਏ ਕੋਈ ਅਧਿਕਾਰੀ ਮੌਕੇ ਤੇ?
ਹਾਂਜੀ, ਆਏ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਕੋਲ?
ਅਸੀਂ ਵੀ ਇਨਸਾਫ ਹੀ ਚਾਹੀਦਾ। ਜਿਹੜੇ ਕਿੰਨਾ ਹਫਤਾ ਪਹਿਲੇ ਵੀ ਕਿੰਨਾ ਚੋਰੀ ਹੋਈ ਹੈ, ਹੁਣ ਅੱਜ ਫੇਰ ਚੋਰੀ ਹੋਈ ਹੈ, ਤੇ ਆਰੋਪੀ ਜਿਹੜੇ ਉਹ ਫੜੇ ਜਾਣ ਜਲਦੀ ਤੋਂ ਜਲਦੀ।
ਭਾਜੀ, ਜਿਵੇਂ ਤੁਸੀਂ ਬਿਜ਼ਨਸਮੈਨ ਨੂੰ ਕੰਮ ਕਰ ਰਹੇ ਹੋ, ਲਗਾਤਾਰ ਚੋਰੀਆਂ ਹੋਣ ਦੇ ਨਾਲ ਕਿੰਨਾ ਕੁ ਇਫੈਕਟ ਪੈਂਦਾ ਵਾ, ਆਪਣੇ ਮਨ ਵਿੱਚ ਡਰ ਰਹਿੰਦਾ ਵਾ ਕਿ?
ਹਾਂਜੀ, ਉਹ ਤੇ ਹੈ ਹੀ ਜੀ। ਅੱਜ ਸਾਡੇ ਹੋਈ ਹੈ, ਹਫਤੇ ਪਹਿਲਾਂ ਨਾਲ ਦੀ ਦੁਕਾਨ ਤੇ ਹੋਈ ਹੈ, ਕੱਲ੍ਹ ਨੂੰ ਕੀ ਪਤਾ ਕਿੱਥੇ ਹੋਣੀ ਹੈ।